ਬਲੀਵਰਸ ਈਸਟਰਨ ਚਰਚ, ਅਮਨ ਐਵੀਨਿਊ, 88 ਫੁੱਟ ਰੋਡ, ਮਜੀਠਾ ਰੋਡ ਵਿਖੇ ਚਰਚ ਦੀ 25ਵੀਂ ਐਨੀਵਰਸਰੀ ਰੈਵਰੈਂਡ ਪਾਸਟਰ ਸਤਪਾਲ ਮੱਟੂ ਦੀ ਅਗਵਾਈ ਹੇਠ ਬੜੀ ਧੂਮਧਾਮ ਨਾਲ ਮਨਾਈ ਗਈ। ਇਸ ਮੌਕੇ ਪ੍ਰਭੂ ਯੀਸ਼ੂ ਜੀ ਦੀ ਮਹਿਮਾ ਕਰਦਿਆਂ ਵਿਸ਼ੇਸ਼ ਪ੍ਰਾਰਥਨਾ ਸਭਾ ਆਯੋਜਿਤ ਕੀਤੀ ਗਈ ਅਤੇ ਪ੍ਰਭੂ ਜੀ ਦਾ ਗੁਣਗਾਨ ਕੀਤਾ ਗਿਆ। ਪਾਸਟਰ ਸਤਪਾਲ ਮੱਟੂ ਜੀ ਨੇ ਪ੍ਰਭੂ ਯੀਸ਼ੂ ਜੀ ਵੱਲੋਂ ਦਰਸਾਏ ਗਏ ਮਾਰਗ ਤੇ ਚੱਲਦਿਆਂ ਮਾਨਵਤਾ ਦੀ ਸੇਵਾ ਕਰਨ ਲਈ ਸੰਗਤਾਂ ਨੂੰ ਪ੍ਰੇਰਿਤ ਕੀਤਾ। ਇਸ ਮੌਕੇ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਕਰਮਜੀਤ ਸਿੰਘ ਰਿੰਟੂ, ਸੀਨੀਅਰ ਡਿਪਟੀ ਮੇਅਰ ਪ੍ਰਿਯੰਕਾ ਸ਼ਰਮਾ, ਰਿਤੇਸ਼ ਸ਼ਰਮਾ, ਸਮਾਜ ਸੇਵਿਕਾ ਅਨੀਤਾ ਸ਼ਰਮਾ ਅਤੇ ਡੈਨੀਅਲ ਭੱਟੀ, ਚੇਅਰਮੈਨ ਕ੍ਰਿਸਚੀਅਨ ਸੈੱਲ ਪੰਜਾਬ ਮੁੱਖ ਮਹਿਮਾਨ ਵਜੋਂ ਪਹੁੰਚੇ ਅਤੇ ਪ੍ਰਬੰਧਕਾਂ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਪ੍ਰਧਾਨ ਰਣਜੀਤ ਸਿੰਘ, ਪ੍ਰਧਾਨ ਦਲਬੀਰ ਚੰਦ, ਕੁਲਵੰਤ ਸਿੰਘ, ਪਾਸਟਰ ਮੋਹਨ ਲਾਲ, ਪਾਸਟਰ ਜਸਪਾਲ ਮਸੀਹ ਅਤੇ ਹਰਦਿਆਲ ਸਿੰਘ ਸਣੇ ਵੱਡੀ ਗਿਣਤੀ ਵਿੱਚ ਸੰਗਤ ਨੇ ਸਮਾਗਮ ਵਿੱਚ ਹਾਜ਼ਰੀ ਭਰੀ।
ਸਨਮਾਨ ਕਰਨਗੇ। ਸੋ ਇਸੇ ਤਰ੍ਹਾਂ ਤਾਲੀਆਂ ਵੱਜਦੀਆਂ ਰਹਿਣ। ਸੋ ਉਹਦੇ ਨਾਲ ਹੀ ਮੈਂ ਚੇਅਰਮੈਨ ਰਿੰਟੂ ਜੀ, ਉਹ ਵੀ ਅੱਗੇ, ਰੋਬਨ ਜੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਅਸੀਂ ਜੀ। ਓਕੇ, ਇਸੇ ਤਰ੍ਹਾਂ ਗਲੋਬਲ ਐਕਸ਼ਨ ਕਮੇਟੀ ਤੋਂ ਪੰਜਾਬ ਪ੍ਰਧਾਨ, ਸੋ ਪ੍ਰਭੂ ਆਪ ਦੀਆਂ ਉਮਰਾਂ ਨੂੰ ਲੰਬਾ ਕਰੇ। ਸੋ ਮੈਂ ਬੇਨਤੀ ਕਰਾਂਗਾ ਇਸੇ ਤਰ੍ਹਾਂ, ਧੰਨਵਾਦ ਹੈ ਜੀ।
ਅੱਜ ਇਹ ਪ੍ਰਭੂ ਯੀਸ਼ੂ ਦੇ ਗੁਣਗਾਨ ਗਾਏ, ਪਰਮੇਸ਼ਰ ਦੇ ਪਾਕ ਵਚਨ ਸ਼ੇਅਰ ਹੋਏ। ਉਹਦਾ ਪਰਪਸ ਇਹ ਹੈ ਕਿ 25 ਸਾਲ ਪਹਿਲੇ ਮੈਂ ਇਸ ਅੰਮ੍ਰਿਤਸਰ ਦੇ ਵਿੱਚ ਆਇਆ ਤੇ ਉਹਨਾਂ ਲੋਕਾਂ ਦੇ ਨਾਲ ਪ੍ਰਭੂ ਜੀ ਦੇ ਬਾਣੀ ਦੇ ਗੁਣਗਾਨ ਗਾਏ ਔਰ ਵਚਨ ਸੁਣਾਏ। ਬੜੇ ਨਸ਼ੇ ਨਾਲ ਜਕੜੇ ਹੋਏ ਲੋਕ, ਇਹੋ ਜਿਹੀਆਂ ਜ਼ਿੰਦਗੀਆਂ ਜਿਨ੍ਹਾਂ ਨੂੰ ਲੋਕ ਇਹ ਕਹਿੰਦੇ ਸੀ ਵੀ ਇਹ ਕਦੀ ਸੁਧਰ ਨਹੀਂ ਸਕਦੇ, ਐਸੀਆਂ ਜ਼ਿੰਦਗੀਆਂ ਯਿਸੂ ਮਸੀਹ ਨੇ ਬਚਾਈਆਂ ਤੇ ਸਿਲਵਰ ਜੁਬਲੀ ਮਨਾਈਆਂ ਔਰ ਗੋਲਡਨ ਜੁਬਲੀ ਤੱਕ ਪਹੁੰਚਣ ਵਿੱਚ ਹਜ਼ਾਰਾਂ ਹਜ਼ਾਰਾਂ ਲੋਕਾਂ ਨੂੰ ਪ੍ਰਭੂ ਜੀ ਦੇ ਚਰਨਾਂ 'ਚ ਜੋੜਨਾ ਔਰ ਨਸ਼ੇ ਦੇ ਬੰਧਨਾਂ ਵਿੱਚ ਪਏ ਹੋਏ ਲੋਕਾਂ ਨੂੰ ਪ੍ਰਭੂ ਜੀ ਦੇ ਚਰਨਾਂ ਵਿੱਚ ਲੈ ਕੇ ਆਉਣਾ, ਔਰ ਇਹੀ ਅੱਜ ਦਾ ਸੰਦੇਸ਼ ਵੀ ਸੀ, ਇਹਦਾ ਪਰਪਸ ਮਕਸਦ ਵੀ ਇਹੀ ਸੀ।
ਦੇਖੀਏ ਜੀ, ਪ੍ਰਭੂ ਯਿਸੂ ਮਸੀਹ ਅੱਜ ਤੋਂ 2025 ਸਾਲ ਪਹਿਲਾਂ ਦੁਨੀਆ ਦੇ ਉੱਤੇ ਆਏ। ਉਹਨਾਂ ਵੀ ਇਕੱਲਿਆਂ ਨੇ ਕੁਝ ਨਹੀਂ ਕੀਤਾ। ਉਹਨਾਂ ਨੇ ਪਹਿਲਾਂ ਆ ਕੇ 12 ਪ੍ਰੇਰਿਤ, 12 ਡਿਸਾਈਪਲ ਚੇਲੇ ਚੁਣੇ ਔਰ ਉਹਨਾਂ ਨੂੰ ਵਚਨ ਸਿਖਾਇਆ, ਤਾਂ ਉਹਨਾਂ ਦੇ ਸਹਿਯੋਗ ਦੇ ਨਾਲ ਉਹ 12 ਦੇ ਦੁਆਰਾ ਅੱਜ ਕਈ ਦੇਸ਼ਾਂ ਦੇ ਵਿੱਚ ਸੰਦੇਸ਼ ਫੈਲਿਆ ਹੈ। ਇਹ ਬੜੇ ਕੰਧੇ ਨਾਲ ਕੰਧਾ ਮਿਲਾ ਕੇ ਸਾਡੀ ਜਿਹੜੀ ਚਰਚ ਦੀ ਟੀਮ ਹੈ, ਯੂਥ ਹੈ, ਇਹਨਾਂ ਦੇ ਸਹਿਯੋਗ ਦੇ ਨਾਲ ਹੀ ਇੱਥੋਂ ਤੱਕ ਪਹੁੰਚੇ ਆ, ਸੰਗਤ ਦੇ ਸਾਰੇ ਸਹਿਯੋਗ ਨਾਲ।
ਅੱਜ ਸਾਡੇ ਬਹੁਤ ਹੀ ਮਾਣਯੋਗ ਪਰਮੇਸ਼ਰ ਦੇ ਦਾਸ ਰੈਵਰੈਂਡ ਸਤਪਾਲ ਮੱਟੂ ਜੀ ਵੱਲੋਂ ਚਰਚ ਦੀ ਜਿਹੜੀ ਆ 25ਵਾਂ ਸਾਲਾ ਸਿਲਵਰ ਜੁਬਲੀ ਜਿਹੜੀ ਆ ਮਨਾਈ ਗਈ ਆ, ਉਹਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਮਸੀਹ ਭਾਈਚਾਰੇ ਦੇ ਲੋਕਾਂ ਨੇ ਜਿਹੜੀ ਇਹਦੇ ਵਿੱਚ ਸ਼ਿਰਕਤ ਕੀਤੀ ਆ ਔਰ ਬਹੁਤ ਹੀ ਅਦਭੁਤ ਤਰੀਕੇ ਦੇ ਨਾਲ ਪਾਸਟਰ ਜੀ ਨੇ ਸਾਰੇ ਇੰਤਜ਼ਾਮ ਕੀਤੇ ਆ। ਜਿਸ ਤਰ੍ਹਾਂ ਪ੍ਰਭੂ ਯਿਸੂ ਮਸੀਹ ਦਾ ਗੁਣਗਾਨ ਕੀਤਾ ਗਿਆ, ਸਾਰੇ ਸਾਡੇ ਕੌਮੀ ਲੀਡਰ ਪਹੁੰਚੇ ਆ ਔਰ ਸਾਰੀਆਂ ਹੀ ਮਿਨਿਸਟਰੀਆਂ ਦੇ ਜਿਹੜੇ ਅਹੁਦੇਦਾਰ ਇੱਥੇ ਆਏ ਨੇ, ਪਾਸਟਰ ਸਾਹਿਬਾਨ ਆਏ ਨੇ, ਬਿਸ਼ਪ ਸਾਹਿਬ ਆਏ ਨੇ, ਜਿਨ੍ਹਾਂ ਨੇ ਰਲ ਮਿਲ ਕੇ ਔਰ ਅੱਜ ਸਾਡੇ ਜਿਹੜੇ ਆ ਰੈਵਰੈਂਡ ਸਤਪਾਲ ਮੱਟੂ ਜੀ ਨੂੰ ਵਧਾਈ ਦਿੱਤੀ ਆ, ਕਿਉਂਕਿ 25 ਸਾਲ ਇੱਕ ਬਹੁਤ ਵੱਡਾ ਸਫ਼ਰ ਹੁੰਦਾ ਵਾ। ਅੱਜ ਬਹੁਤ ਵੱਡਾ ਮੁਬਾਰਕ ਦਿਨ ਆ ਸਾਡੇ ਵਾਸਤੇ ਕਿ ਸਾਡੇ ਰੱਬ ਦੇ ਦਾਸ ਨੇ ਜਿਹੜਾ ਜਦੋਂ ਇੱਥੇ ਆਏ ਸੀ 2000 ਸੰਨ ਦੇ ਵਿੱਚ ਇਕੱਲੇ ਆਏ ਸੀ, ਅੱਜ ਤੁਸੀਂ ਦੇਖੋ ਹਜ਼ਾਰਾਂ ਦਾ ਇਕੱਠ ਜਿਹੜਾ ਵਾ ਇਹਨਾਂ ਦੇ ਨਾਲ ਜਿਹੜਾ ਪਰਮੇਸ਼ਰ ਦਾ ਵਚਨ ਲੈ ਕੇ ਚੱਲੇ ਸੀ। ਔਰ ਪਰਮੇਸ਼ਰ ਦਿਨ ਪ੍ਰਤੀ ਦਿਨ ਇਹ ਸੇਵਕਾਈ ਨੂੰ ਵਧਾਉਂਦਾ ਆਇਆ ਵਾ ਔਰ ਉਹਨਾਂ ਨੇ ਦੱਸਿਆ ਵਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਗੋਲਡਨ ਜੁਬਲੀ ਮਨਾਉਣੀ ਆ, ਲੱਖਾਂ ਲੱਖਾਂ ਲੋਕ ਉਹਦੇ ਵਿੱਚ ਹੋਣਗੇ। ਔਰ ਅੱਜ ਦੇ ਦਿਨ ਤੇ ਮੈਂ ਰੈਵਰੈਂਡ ਸਤਪਾਲ ਮੱਟੂ ਜੀ ਨੂੰ, ਸਾਰੀ ਚਰਚ ਕਮੇਟੀ ਨੂੰ, ਪ੍ਰਬੰਧਕ ਕਮੇਟੀ ਨੂੰ ਔਰ ਆਈ ਹੋਈ ਸਾਰੀ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ।